ਹੈਲੋ ਜੀ ਸਾਰੇ ਭੈਣ ਭਰਾਵਾਂ ਨੂੰ ਮੇਰੇ ਵੱਲੋਂ ਸਤਿ ਸ੍ਰੀ ਅਕਾਲ ਵਾਹਿਗੁਰੂ ਜੀ ਅੱਗੇ ਤੋਂ ਹੀ ਅਤਿ ਜੋੜ ਕੇ ਅਰਦਾਸ ਕਰਦੇ ਆ ਕਿ ਮੇਰੇ ਭੈਣ ਭਰਾ ਜਿੰਨੇ ਵੀ ਮੇਰੇ ਨਾਲ ਜੁੜੀ ਹੋਣੀ ਚਾਹੀਏ ਨਹੀਂ ਜੁੜੇ ਹੋਏ ਵਾਹਿਗੁਰੂ ਜੀ ਸਾਰਿਆਂ ਨੂੰ ਆਪਣੇ ਚਰਨਾਂ ਦੇ ਨਾਲ ਜੋੜ ਕੇ ਉਹਨਾਂ ਦੀ ਹਰ ਇੱਕ ਮਨੋ ਕਾਮਨਾ ਸੰਪੂਰਨ ਕਰਨੀ ਅੱਜ ਦੀ ਜਿਹੜੀ ਵੀਡੀਓ ਹੈ ਇਹ ਜਿਹੜੇ ਭੈਣ ਭਰਾ ਨੇ ਕਰ ਲਿਆ ਨਾ ਤੁਸੀਂ ਹੈਰਾਨ ਰਹਿ ਜਾਓਗੇ ਇਸ ਦਾ ਨਤੀਜਾ ਦੇਖ ਕੇ ਤੁਸੀਂ ਸਿਰਫ 11 ਦਿਨ ਇਸ ਨੂੰ ਕਰਨਾ ਹੈ ਜਿਹੜੇ ਭੈਣ ਭਰਾ ਨੂੰ ਇਸ ਚੀਜ਼ ਦਾ ਫਾਇਦਾ ਹੋਵੇਗਾ ਉਹ ਅੱਗੇ ਕਰ ਲਿਓ ਜਿਹਨੂੰ 11 ਦਿਨਾਂ ਦੇ ਵਿੱਚ ਨਾ ਫਾਇਦਾ ਹੋਇਆ ਉਹ ਚਾਹੇ ਇਸ ਚੀਜ਼ ਨੂੰ ਛੱਡ ਦਿਓ ਪਰ ਕਰਨਾ 11 ਦਿਨ ਤੁਸੀਂ ਇਹ ਸਮਝ ਕੇ ਕਰਨਾ ਕਿ ਵਾਈਕਰੂ ਜੀ ਮੇਰੇ ਸਾਹਮਣੇ ਬੈਠ ਨੇ ਵਾਈਕਰੂ ਜੀ ਮੇਰੇ ਹਾਜ਼ਰ ਨਾਜ਼ਰ ਬੈਠੇ ਨੇ ਜੋ ਮੈਂ ਇਹ ਕੰਮ ਕਰ ਰਹੀ ਆ ਮੈਂ ਵਾਈਕਰੂ ਜੀ ਦੇ ਸਾਹਮਣੇ ਕਰ ਰਹੀ ਆ ਕਿਉਂਕਿ ਭਰੋਸਾ ਵਿਸ਼ਵਾਸ ਯਕੀਨ ਤੋਂ ਬਿਨਾਂ ਤਾਂ ਕੁਝ ਵੀ ਨਹੀਂ ਹੋਣ ਲੱਗਿਆ ਕਿਉਂਕਿ ਆਪਾਂ ਕਹਾਂਗੇ ਵੀ ਵਾਈਕਰੂ ਕਿਹੜਾ ਕਿਸੇ ਨੇ ਦੇਖਿਆ ਜਿਵੇਂ ਇੱਕ ਭੈਣ ਨੇ ਪਤਨੀ ਵੀਰ ਸੀ ਕਿ ਮੈਨੂੰ ਕਮੈਂਟ ਕੀਤਾ ਜਿਹੜੀ ਮੈਂ ਆਪਣੀ ਉਹ ਵੀਡੀਓ ਪਾਈ ਸੀ ਵਿੱਕੀ ਹੋਈ ਆਪਣੇ ਪੈਸੇ ਲੈ ਕੇ ਮੁੱਕਰ ਗਿਆ ਵੀ ਤਾਂ ਇਸ ਤਰੀਕੇ ਨਾਲ ਤੁਹਾਡੇ ਪੈਸੇ ਉਹ ਵਾਪਸ ਆ ਸਕਦੇ ਨੇ ਦੇਖੋ ਜਿਹਨੇ ਭਰੋਸਾ ਯਕੀਨ ਕਰਕੇ ਉਹ ਕੰਮ ਕਰੂਗਾ ਵੀ ਹਾਂ ਵੀ ਇਹ ਮੇਰਾ ਹੋਵੇਗਾ ਹੀ ਹੋਵੇਗਾ ਕੰਮ ਵਾਧਰੂ ਜੀ ਨੇ ਮੈਨੂੰ ਇਸ ਰਸਤੇ ਤੇ ਤੋਰਿਆ ਤਾਂ ਇਹ ਕੰਮ ਹੋਵੇਗਾ ਤਾਂ ਉਸ ਦਾ 100% ਹੋਵੇਗਾ ਤੇ ਕਈ ਦੇ ਨਾ ਮਨ ਦੇ ਵਿੱਚ ਸਿਰਫ ਇੱਕ ਡਾਊਟ ਹੀ ਹੁੰਦਾ ਕਿ ਸ਼ੱਕ ਹੀ ਹੁੰਦਾ ਕਿ ਭੈਣ ਨੇ ਮੈਨੂੰ ਕਮੈਂਟ ਕੀਤਾ ਕਹਿੰਦੀ ਵੀ ਰੱਬ ਕਿਹੜਾ ਕਹਿੰਦੇ ਵੀ ਕੰਨ ਤੋਂ ਫੜ ਕੇ ਕਹਿੰਦੀ ਤੁਹਾਡੇ ਪੈਸੇ ਵਾਪਸ ਦਵਾ ਦੂੰਗਾ ਰੱਬ ਚਾਹੀ ਤਾਂ ਕੰਨ ਤੋਂ ਫੜ ਕੇ ਕੀ ਰੱਬ ਚਾਹੇ ਤਾਂ ਕਹਿੰਦੇ ਕੁੱਟ ਕੇ ਵੀ ਖਵਾ ਲ ਦਿੰਦਾ ਇੰਨੀਆਂ-ਦੀਆਂ ਸਾਖੀਆਂ ਤੁਸੀਂ ਬਹੁਤ ਜ਼ਿਆਦਾ ਸੁਣੀਆਂ ਹੋਣਗੀਆਂ ਜਿਹੜਿਆਂ ਕੋਲੇ ਕੁਝ ਵੀ ਨਹੀਂ ਹੁੰਦਾ ਨਾ ਉਹਨਾਂ ਨੂੰ ਮਹਿਲਾਂ ਦੇ ਵਿੱਚ ਰਾਜ ਕਰਨ ਲਾ ਦਿੰਦੇ ਨੇ ਵਾਹਿਗੁਰੂ ਜੀ ਇਹ ਹੁੰਦਾ ਹੈ ਭਰੋਸਾ ਤੇ ਵਿਸ਼ਵਾਸ ਹੁਣ ਮੈਂ ਤੁਹਾਨੂੰ ਕੋਈ ਸਾਖੀ ਸੁਣਾਵਾਂਗੀ ਕੋਈ ਮੈਂ ਤੁਹਾਨੂੰ ਇਤਿਹਾਸਿਕ ਘਟਨਾ ਸੁਣਾਉਂਗੀ ਫਿਰ ਵੀਡੀਓ ਲੰਬੀ ਚਲੀ ਜਾਊਗੀ ਤੁਸੀਂ ਮੈਨੂੰ ਕਹੋਗੇ ਦੀਦੀ ਵੀਡੀਓ ਲੰਬੀ ਲਾਜੀ ਅੱਜ ਮੈਂ ਤੁਹਾਨੂੰ ਕੁਝ ਵੀ ਨਹੀਂ ਕਹਿਣ ਲੱਗੀ ਜਿਹੜੇ ਪੈਨਟਰਾਂ ਨੂੰ ਵਿਸ਼ਵਾਸ ਹੈ ਉਹ ਤੁਸੀਂ 11 ਦਿਨ ਕਰਕੇ ਦੇਖ ਲਿਓ ਤੁਹਾਡੇ ਘਰ ਦੇ ਵਿੱਚ ਨਾ ਫਰਕ ਪਿਆ ਤਾਂ ਤੁਸੀਂ ਇਸ ਚੀਜ਼ ਨੂੰ ਛੱਡ ਦੇਣਾ ਹਨ ਜਿਹੜੇ ਪੈਨਪ੍ਰਾਵਾਂ ਦੇ ਫਰਕ ਪਿਆ ਤਾਂ ਉਸ ਨੂੰ ਲਗਾਤਾਰ ਇਸ ਨੂੰ ਕਰਦੇ ਰਹਿਣਾ ਜਦੋਂ ਵੀ ਟਾਈਮ ਲੱਗੇ ਤਾਂ ਤੁਸੀਂ ਇਸ ਚੀਜ਼ ਨੂੰ ਕਰਦੇ ਰਹਿਣਾ ਦੇਖੋ ਸਾਰੇ ਦਿਨ ਚ ਆਪਾਂ 5-4 ਮਿੰਟ ਆਪਣੇ ਪਰਿਵਾਰ ਲਈ ਆਪਣੇ ਘਰ ਲਈ ਆਪਣੇ ਕਾਰੋਬਾਰ ਲਈ ਕੱਢ ਲਾਂਗੇ ਨਾ ਇਹਦੇ ਵਿੱਚ ਕੋਈ ਛੋਟਕੀ ਕਰਨਾ ਕੀ ਹੈ ਤੁਸੀਂ ਸਭ ਤੋਂ ਪਹਿਲਾਂ ਇਦਾਂ ਨਾ ਹਨਾ ਇੱਕ ਛੋਟਾ ਜਿਹਾ ਕੁੱਜਾ ਜਿਹਾ ਲੈ ਲੈਣਾ ਹੈ ਮਿੱਟੀ ਦਾ ਹੀ ਲੈਣਾ ਤੁਸੀਂ ਨੇ ਬਰਤਨ ਕੋਈ ਵੀ ਲੈ ਲਓ ਜਾਂ ਫਿਰ ਤੁਸੀਂ ਜਿਹੜੇ ਲੋਹੇ ਦੇ ਹੁੰਦੇ ਨੇ ਕੜਸੇ ਜਿਹਨਾਂ ਦੇ ਵਿੱਚ ਆਪਾਂ ਧੂਫ ਦਿਨੇ ਹੁੰਦੇ ਆ ਉਦਾਂ ਦਾ ਤੁਸੀਂ ਲੈ ਸਕਦੇ ਹੋਗੇ ਤੇ ਕਰਨਾ ਕੀ ਹੈ ਤੁਸੀਂ ਨੇ ਇਸ ਦੇ ਵਿੱਚ ਨਾ ਲੱਕੜ ਦੀ ਅੱਗ ਪਾਉਣੀ ਹੈ ਜਿਹੜੀ ਆਪਣੀ ਕੋਲਾ ਹੁੰਦਾ ਨਾ ਲੱਕੜਾ ਜਿਹੜੇ ਪੈਣਪਰਾ ਸ਼ਹਿਰਾਂ 'ਚ ਰਹਿੰਦੇ ਨੇ ਉਹ ਹੁੰਦਾ ਵੀ ਹਾਂ ਅਸੀਂ ਸ਼ਹਿਰਾਂ 'ਚ ਰਹਨੇ ਅਸੀਂ ਲੱਕੜ ਕਿੱਥੋਂ ਲੈ ਕੇ ਇਹ ਤੁਹਾਨੂੰ ਕੋਲੇ ਮਿਲ ਜਾਣਗੇ ਤੁਸੀਂ ਨਾ 20-50 ਰੁਪਏ ਦੇ ਕੋਲੇ ਲੈ ਆ ਕੇ ਰੱਖ ਲਓ ਆਪਾਂ ਨੂੰ ਛੋਟਾ ਜਿਹੀ ਚਾਹੀਦਾ ਇੱਕ ਉਹਨੂੰ ਤੁਸੀਂ ਇਹਦੇ ਵਿੱਚ ਪਾ ਲੈ ਤੇ ਬਾਕੀ ਆਪਾਂ ਨੂੰ ਜਿਹੜੀਆਂ ਚੀਜ਼ਾਂ ਚਾਹੀਦੀਆਂ ਨੇ ਉਹ ਚਾਹੀਦੀਆਂ ਆਪਾਂ ਨੂੰ ਗੂਗਲ ਦੀ ਧੂਫ ਕਿਸੇ ਵੀ ਪੰਸਾਰੀ ਦੀ ਦੁਕਾਨ ਤੋਂ ਤੁਹਾਨੂੰ ਤੇ ਇੱਕ ਚਾਹੀਦਾ ਆਪਾਂ ਨੂੰ ਕਪੂਰ ਇਹ ਦੋਨੋਂ ਚੀਜ਼ਾਂ ਤੁਹਾਨੂੰ ਚਾਹੀਦੀਆਂ ਨੇ ਤੇ ਹੋ ਸਕਦਾ ਤੁਸੀਂ ਪਾਉਣਾ ਚਾਹਣੀ ਹੋ ਤਾਂ ਥੋੜਾ ਜਿਹਾ ਤੁਸੀਂ ਇਹਦੇ ਵਿੱਚ ਨਮਕ ਵੀ ਪਾ ਸਕਦੇ ਹੋ ਸਿੰਦਾ ਨਮਕ ਇੱਕ ਵੀਰ ਨੇ ਮੈਨੂੰ ਹੋਰ ਕਮੈਂਡ ਕੀਤਾ ਸੀ ਕਹਿੰਦਾ ਵੀ ਲੋਕ ਕਹਿਣਗੇ ਵੀ ਇਹ ਖਾਸਿਆਂ ਦਾ ਘਰ ਹਨਾ ਵੀ ਟੋਟਕੇ ਕਰਦਾ ਵੀ ਇਹਨਾਂ ਦੇ ਘਰੇ ਜਾ ਹੋਣਾ ਹਨਾ ਕੀ ਕਹਿਣ ਤੋਂ ਭਾਵੇਂ ਦੇਖੋ ਚਾਹੀ ਮੈਂ ਟੋਟਕਿਆਂ ਦੇ ਨਾਲ ਚਾਹੀ ਮੈਂ ਕਿਵੇਂ ਵੀ ਆਪਣੇ ਭੈਣ ਭਰਾਵਾਂ ਨੂੰ ਵਾਹਿਗੁਰੂ ਜੀ ਦੇ ਨਾਲ ਜੋੜ ਰਹੀ ਹਾਂ ਨਾ ਤੇ ਬਹੁਤ ਭੈਣ ਭਰਾ ਜੋੜ ਰਹੇ ਨੇ ਤੇ ਮੇਰੇ ਮਨ ਨੂੰ ਨਾ ਬਹੁਤ ਸਕੂਨ ਮਿਲਦਾ ਜਦੋਂ ਮੈਨੂੰ ਭੈਣਾ ਮੈਸੇਜ ਕਰਦੀ ਨੇ ਵੀ ਦੀਦੀ ਤੁਹਾਡਾ ਦੱਸਿਆ ਹੋਇਆ ਇਹ ਕੰਮ ਅਸੀਂ ਕੀਤਾ ਤਾਂ ਸਾਡੇ ਘਰ ਦੇ ਵਿੱਚ ਬਹੁਤ ਬਰਕਤਾਂ ਆਈਆਂ ਜਿਵੇਂ ਉਹ ਕੀੜੀਆਂ ਵਾਲੀ ਹੈ ਨਾ ਵੀਡੀਓ ਤੇ ਅੱਜ ਕੇ ਭੈਣ ਨੇ ਕਮੈਂਟ ਕੀਤਾ ਦੀਦੀ ਕਹਿੰਦੀ ਮੈਂ ਇਹ ਕੀਤਾ ਤੇ ਵਾਕਈ ਤੁਹਾਡੇ ਕਹਿਣ ਮੁਤਾਬਿਕ ਕਿ ਸਿਮਰਨ ਦੇ ਵਿੱਚ ਵਾਹਿਗੁਰੂ ਜੀ ਤੇ ਸਿਮਰਨ ਦੇ ਵਿੱਚ ਬਹੁਤ ਤਾਕਤ ਹੈ ਤੇ ਬਹੁਤ ਸਾਡੇ ਬਰਕਤਾਂ ਹੋਣ ਲਿਖੀਆਂ ਨੇ ਹਣਾ ਗੱਲ ਹੈ ਭਰ ਤੇ ਫਿਰ ਤੁਸੀਂ ਕਰਨਾ ਕੀ ਹੈ ਉਹ ਜਿਹੜਾ ਕੋਲਾ ਹੈ ਨਾ ਉਹਨੂੰ ਅੱਗ ਲਗਾ ਲੈਣੀ ਹੈ ਨਹੀਂ ਤੁਸੀਂ ਲੱਕੜ ਦੀ ਅੱਗ ਜਿਵੇਂ ਚੁੱਲ੍ਹੇ ਪਿੰਡਾਂ ਦੇ ਵਿੱਚ ਪੈਣਾ ਚੁੱਲਾ ਬਾਲਦੇ ਨੇ ਲੱਕੜ ਦੀ ਅੱਗ ਚਾਹੀਦੀ ਹੈ ਗੋਹੇ ਪਾਥੀ ਦੀ ਨਹੀਂ ਤੇ ਤੁਸੀਂ ਉਹ ਇਹਦੇ ਵਿੱਚ ਰੱਖ ਲੈਣੀ ਹੈ ਰੱਖ ਕੇ ਜਿਹੜਾ ਇੱਕ ਕਪੂਰ ਦੀ ਟਿੱਕੀ ਤੁਸੀਂ ਉਹਦੇ ਉੱਪਰ ਰੱਖ ਲੈਣੀ ਹੈ ਥੋੜੀ ਜਿਹੀ ਗੂਗਲ ਦੀ ਧੂਫ ਦੋ ਤਿੰਨ ਚੁਟਕੀਆਂ ਲੈ ਕੇ ਉਹਦੇ ਵਿੱਚ ਥੋੜਾ ਜਿਹਾ ਦੇਸੀ ਘਿਓ ਲਾ ਲੈ ਕਿਉਂਕਿ ਇਹਦੇ ਥੋੜਾ ਜਿਹਾ ਘੱਟ ਹੁੰਦਾ ਹੈ ਨਾ ਦੇਸੀ ਘਿਓ ਵਿੱਚ ਪਾ ਲੈਣਾ ਤੁਸੀਂ ਇਸ ਨੂੰ ਨਾ ਆਪਦੇ ਘਰ ਦੇ ਵਿੱਚ ਸ਼ਾਮ ਨੂੰ ਜਦੋਂ ਸੌਣਦੇ ਹੋ ਉਸ ਟਾਈਮ ਆਪਦੇ ਘਰ ਦੇ ਵਿੱਚ ਸਾਰੇ 'ਚ ਤੁਸੀਂ ਨੇ ਇਹ ਧੂਫ ਦੇਣੀ ਹੈ ਤੂਫ ਦੇ ਕੇ ਜਿਹੜਾ ਤੁਹਾਡਾ ਨਾ ਆਪਣੇ ਕਮਰੇ ਹੁੰਦੇ ਨੇ ਮੇਨ ਬਾਹਰ ਗੇਟ ਹੁੰਦਾ ਹੈ ਨਾ ਉਹ ਤੋਂ ਥੋੜਾ ਜਿਹਾ ਅੱਗੇ ਹਟਾ ਕੇ ਰੱਖ ਦਿਓ ਕਿਉਂਕਿ ਕਈ ਵਾਰੀ ਹੁੰਨੇ ਰੇਣੂਰੀਆਂ ਆ ਜਾਂਦੀਆਂ ਨੇ ਕਿ ਹਨ ਉਹਦੇ ਕਰਕੇ ਬਾਹਰ ਤੁਸੀਂ ਇਹਨੂੰ ਨਾ ਛੱਡਿਓ ਤੇ ਅਜਿਹੀ ਜਗ੍ਹਾ ਰੱਖ ਦਿਓ ਜਿੱਥੇ ਤੁਹਾਨੂੰ ਪਤਾ ਹੈ ਵੀ ਇਹ ਕੁੜੇ ਨਾਲ ਨੁਕਸਾਨ ਨਾ ਤੁਹਾਨੂੰ ਕੋਈ ਇਸ ਚੀਜ਼ ਨੂੰ ਤੁਸੀਂ ਨਹੀਂ ਰੱਖ ਦੇਣਾਗਾ ਉਸ ਤੋਂ ਬਾਅਦ ਤੁਸੀਂ ਇੱਕ ਮਾਲਾ ਲੈ ਲੈਣੀ ਹੈਗੀ ਆਪਣੀ ਚਾਹੇ ਤੁਸੀਂ ਲੱਕੜ ਦੀ ਲੈ ਲਓ ਚਾਹੇ ਤੁਸੀਂ ਪਲਾਸਟਿਕ ਦੀ ਲੈ ਲਓ ਇਹ ਤਾਂ ਇੱਕ ਸਿਰਫ ਹੁੰਦਾ ਵੀ ਨਾਮ ਜਪਣ ਲੱਗਣਾ ਜਿਵੇਂ ਆਪਾਂ ਕਹਿੰਦੇ ਬੱਚੇ ਨੂੰ ਆਪਾਂ ਪਹਿਲਾਂ ਬਿੰਦੀਆਂ ਲਾ ਕੇ ਉੜਾ ਸਿਖਾਉਨੇ ਆ ਨਾ ਬਿੰਦੀਆਂ ਲਾ ਕੇ ਬੰਨਣਾ ਸਿਖਾਉਨੇ ਆ ਇਹ ਉਸ ਤਰੀਕੇ ਨਾਲ ਹੁੰਦਾ ਇਹ ਨਹੀਂ ਹੁੰਦਾ ਵੀ ਆਪਾਂ ਗਿੰਤੀਆਂ ਮਿੰਤੀਆਂ ਨਾਲ ਸਿਮਰਨ ਕਰਨਾ ਜਦੋਂ ਆਪਾਂ ਲੱਗ ਜਾਗੇ ਫਿਰ ਆਟੋਮੈਟਿਕ ਹੀ ਆਪਣਾ ਮਨ ਸਿਮਰਨ ਦੇ ਵਿੱਚ ਲੱਗਣ ਲੱਗ ਜਾਏਗਾ ਨਾ ਫਿਰ ਕੋਈ ਲੋੜ ਨਹੀਂ ਹੈਗੀ ਫਿਰ ਤਾਂ ਆਪਾਂ ਤੁਰਦੇ ਫਿਰਦੇ ਦੂਸਰਿਆਂ ਦੇ ਨਾਲ ਗੱਲਾਂ ਵੀ ਕਰਦੇ ਜਿਵੇਂ ਹਨ ਫਿਰ ਅੰਦਰੋਂ ਆਟੋਮੈਟਿਕ ਹੀ ਸਿਮਰਨ ਚੱਲਦਾ ਰਹਿੰਦਾ ਹੈ ਨਾ ਲੈਂਦਾ ਇਹ ਬਹੁਤ ਅੱਗੇ ਦੀਆਂ ਗੱਲਾਂ ਨੇ ਪਰ ਜਦੋਂ ਆਪਾਂ ਕਹੇ ਜੇ ਸਕੂਲ 'ਚ ਪੜ੍ਹਨ ਲੱਗ ਜੀ ਤਾ ਅੱਗੇ ਵਾਲੀ ਪੜਾਈ ਤਾਂ ਆਪਣੇ ਆਪ ਹੀ ਆਉਣ ਲੱਗ ਜਾਂਦੀ ਹੈ ਵਾਈਕਰੂ ਜੀ ਹੈ ਨਾ ਕੁਝ ਵਾਈਕਰੂ ਜੀ ਦੀ ਮਿਹਰ ਹੋ ਜੇ ਨੇ ਕੋਸਾ ਪਾ ਹਿੰਮਤ ਕਰਾਂਗੇ ਤਾਂ ਇੱਕ ਦਿਨ ਬਲੰਦੀ ਤੇ ਜ਼ਰੂਰ ਪਹੁੰਚਾਂਗੇ ਇਹ ਹੈਗਾ ਕਿਸ ਲਈ ਇਹ ਜਿਹੜੇ ਪੈਨਪਰਾਵਾਂ ਨੂੰ ਲੱਗਦਾ ਵੀ ਸਾਡੇ ਘਰ ਦੇ ਵਿੱਚ ਬਹੁਤ ਨੈਗੇਟਿਵਿਟੀ ਹੈਗੀ ਸਾਡੇ ਘਰ ਦੇ ਵਿੱਚੋਂ ਨਸ਼ਾ ਨਹੀਂ ਜਾ ਰਿਹਾ ਸਾਡੇ ਘਰ ਦੇ ਵਿੱਚ ਹਰ ਟਾਈਮ ਕਲੇਸ ਲੜਾਈ ਝਗੜਾ ਹੀ ਰਹਿੰਦਾ ਹੈਗਾ ਤੇ ਸਾਡੇ ਘਰ ਦੇ ਵਿੱਚੋਂ ਬਿਮਾਰੀ ਨਹੀਂ ਜਾ ਰਹੀ ਹੈਗੀ ਵੀ ਬਹੁਤ ਅਸੀਂ ਕੀ ਕਰੀਏ ਵੀ ਇਦਾਂ ਅਸੀਂ ਥੱਕ ਚੁੱਕੇ ਹਾਂ ਇਦਾਂ ਲੱਗਦਾ ਵੀ ਘਰ ਦੇ ਵਿੱਚੋਂ ਨਾ ਟੀਕ ਮਾਰ ਕੇ ਬਾਹਰ ਪਾਜਾ ਬੱਚਿਆਂ ਦੀ ਬੁੱਧੀ ਨਹੀਂ ਠੀਕ ਹੈਗੀ ਪਰਿਵਾਰ ਦੇ ਮੈਂਬਰਾਂ ਦੀ ਬੁੱਧੀ ਠੀਕ ਨਹੀਂ ਹੈਗੀ ਪਤੀ ਬਾਹਰੋਂ ਆਉਂਦੇ ਉਹ ਸਾਰਾ ਦਿਨ ਕਲੇਸ਼ ਪਤਨੀ ਘਰ ਦੇ ਵਿੱਚ ਸਾਰਾ ਦਿਨ ਕਲੇਸ਼ ਵੀ ਇਹਨਾਂ ਆਪਣੇ ਘਰ ਦੇ ਵਿੱਚ ਨਾ ਜਿਹੜਾ ਔਰਾ ਬਦਲਿਆ ਪਿਆ ਨੈਗੇਟਿਵਿਟੀ ਹੈ ਇਹ ਕਾਲ ਯੁੱਗ ਦਾ ਪਰਿਵਾਰ ਹੀ ਇਦਾਂ ਦਾ ਕਿ ਕਾਲ ਯੁੱਗ ਦੇ ਵਿੱਚ ਜਿਹੜਾ ਕਾਮ ਕ੍ਰੋਧ ਲੋਭ ਮੋਹ ਹੰਕਾਰ ਇਹਨਾਂ ਬਹੁਤ ਹਾਵੀ ਹੋਣੇ ਨੇ ਇਹ ਦੂਰ ਕਿਵੇਂ ਹੋਣਗੇ ਦੇਖੋ ਇਹ ਚੀਜ਼ ਨਾਲ ਜਿਹੜੀ ਆਪਣੇ ਘਰ ਦੇ ਵਿੱਚ ਨੈਗੇਟਿਵਿਟੀ ਹੈ ਮਾੜੀ ਸ਼ਕਤੀ ਹੈ ਕੁਝ ਵੀ ਆ ਉਹ ਦੂਰ ਹੋਵੇਗੀ ਤੇ ਤੁਸੀਂ ਨੇ ਫਿਰ ਮਾਲਾ ਦਾ ਕਰਨਾ ਕੀ ਹੈ ਤੁਸੀਂ ਨੇ ਬੈਠਣਾ ਹੈ 10 ਮਿੰਟ 5 ਮਿੰਟ ਸਿਰਫ 5 ਮਿੰਟ ਦਾ ਕੰਮ ਹੈ ਕੋਈ ਜ਼ਿਆਦਾ ਨਹੀਂ ਹੈਗਾ 5 ਮਿੰਟ ਤੁਸੀਂ ਨਾ ਇਕਾਗਰਤਾ ਦੇ ਵਿੱਚ ਬੈਠ ਕੇ ਨਾ ਤੁਸੀਂ ਨੇ ਮਾਲਾ ਲੈ ਕੇ ਆਪਣਾ ਦੇ ਸਿਮਰਨ ਕਰਨਾ ਹੈ ਜਿਹੜਾ ਉੱਪਰ ਗੱਠ ਮਾਰੀ ਹੁੰਦੀ ਹੈ ਨਾ ਜਿੱਥੇ ਉਹ ਮਨ ਕਾਇਆ ਦਾ ਤੁਸੀਂ ਸਿਮਰਨ ਨਹੀਂ ਕਰਨਾ ਉਥੋਂ ਵਾਪਸ ਮੁੜ ਜਾਣਾ ਹੈ ਬੱਸ ਆਪਣੀ ਇੱਕੋ ਹੀ ਮਾਲਾ ਕਰਨੀ ਹੈ ਵਾਪਸ ਮੁੜਨ ਦੀ ਤੁਹਾਨੂੰ ਜਰੂਰਤ ਨਹੀਂ ਹੈ ਜ਼ਿਆਦਾ ਕਰਨੀ ਹੈ ਤਾਂ ਤੁਸੀਂ ਉਥੋਂ ਵਾਪਸ ਮੁੜਨਾ ਹੈ ਉਲਟਾ ਲੈਣੀ ਹੈ ਨਾ ਹੁਣ ਮੇਰੇ ਕੋਲ ਇਸ ਟਾਈਮ ਇੱਥੇ ਮਾਲਾ ਨਹੀਂ ਹੈਗੀ ਨਹੀਂ ਮੈਂ ਤੁਹਾਨੂੰ ਦਿਖਾਵਿਦਿੰਗੀ ਵੀ ਅੱਗੇ ਨਾ ਲੰਗਣਿਆ ਉਥੇ ਮਾਲਾ ਤੋਂ ਜਿਵੇਂ ਆਪਾਂ 108 ਵਾਰੀ ਪਾਹ ਕਰ ਲਿਆ ਤੇ ਉਸੇ ਮਨ ਤੁਸੀਂ ਦੁਬਾਰਾ ਉਲਟੀ ਕਰਕੇ ਫਿਰ ਦੂਸਰੇ ਤੇ ਤੇ ਉਸ ਤੋਂ ਬਾਅਦ ਫਿਰ ਤੁਸੀਂ ਕਰਨਾ ਕਿ ਮੈਂ ਇੱਕ ਮੰਨ ਕੇ ਤੇ ਹੱਥ ਰੱਖ ਲੈਣਾ ਇਸ ਤਰੀਕੇ ਨਾਲ ਫਿਰ ਤੁਸੀਂ ਨੇ ਮੂਲ ਮੰਤਰ ਦਾ ਪਾਠ ਕਰਨਾ ਇੱਕ ਓੰਕਾਰ ਸਤਨਾਮ ਕਰਤਾ ਪੁਰਖ ਨਿਰਪਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰਗ ਗੁਰਪ੍ਰਸਾਦ ਜਪ ਆਦ ਸਚ ਜੁਗਾਦ ਸਚ ਹੈਪੀ ਸਚ ਨਾਨਕ ਹੋਸੀ ਭੀ ਸਚ ਵਾਹਿਗੁਰੂ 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 ਇਸ ਤਰੀਕੇ ਨਾਲ ਫਿਰ ਅਗਲੇ ਮੰਕੇ ਤੇ ਹੱਥ ਰੱਖਣਾ ਫਿਰ ਇਸ ਤਰੀਕੇ ਨਾਲ ਹੀ ਬੋਲਣਾ ਫਿਰ ਅਗਲੇ ਤੇ ਰੱਖਣਾ ਫਿਰ ਇਸ ਤਰੀਕੇ ਨਾਲ ਬੋਲਣਾ ਉਸ ਤੋਂ ਬਾਅਦ ਇੱਕ ਛੋਟਾ ਜਿਹਾ ਕੰਮ ਕਰਨਾ ਆਪਣੀਆਂ ਅੱਖਾਂ ਬੰਦ ਕਰਨੀਆਂ ਨੇ ਆਪਣੀ ਸੁਰਤ ਨੂੰ ਨਾ ਆਪਣੀ ਇਸ ਜਗ੍ਹਾ ਤੇ ਟਿਕਾਉਣ ਦੀ ਕੋਸ਼ਿਸ਼ ਕਰਨੀ ਆਪਣੇ ਇੱਕ ਉਂਗਲਾ ਜਿਹੜੀ ਆਪਣੀ ਏ ਵਾਲੀ ਉਂਗਲ ਹੈ ਪੰਜੂਂਗਲਾ ਨੇ ਆਪਣੀ ਏ ਉਂਗਲ ਨੂੰ ਛੱਡ ਦਿਓ ਤੇ ਜਿਹੜੀ ਏ ਵਾਲੀ ਉਂਗਲ ਫਿੰਗਰ ਇਹਨੂੰ ਨਾ ਆਪਣੇ ਇਸ ਜਗ੍ਹਾ ਤੇ ਰੱਖੋ ਇਸ ਜਗ੍ਹਾ ਤੇ ਇਹਨਾਂ ਨੂੰ ਹੱਥ ਨੂੰ ਇਸ ਤਰੀਕੇ ਨਾਲ ਮੋੜਨਾ ਤੇ ਇਹਨੂੰ ਇੱਥੇ ਇਹਨੂੰ ਨਾ ਜਦੋਂ ਤੁਸੀਂ ਜ਼ੋਰ ਨਾਲ ਦਬੋਗੇ ਨਾ ਤਾਂ ਤੁਹਾਡੀ ਜਿਹੜੀ ਸੁਰਤ ਹੈ ਨਾ ਅਜਿਹੀ ਜਗ੍ਹਾ ਤੇ ਜਾਵੇਗੀ ਕਿ ਜਿਵੇਂ ਕਿ ਤੁਹਾਨੂੰ ਉਹ ਨਾ ਵਾਈਟ ਵਾਈਟ ਕਲਰ ਦਾ ਜੇ ਪਹਿਲਾਂ ਤੁਹਾਨੂੰ ਬਲੈਕ ਦਿਖੇਗਾ ਕਾਫੀ ਦੇਨ ਤਾਂ ਤੁਹਾਨੂੰ ਬਲੈਕ ਹੀ ਦਿਖੇਗਾ ਉਸ ਤੋਂ ਬਾਅਦ ਤੁਹਾਨੂੰ ਨਾ ਚਿੱਟਾ-ਚਿੱਟਾ ਜਿਵੇਂ ਰੋਸ਼ਨੀ ਜਿਉਂਦੀ ਇੱਕ ਇਹ ਦਿਖਣ ਲੱਗੇਗੀ ਬਸ ਤੁਸੀਂ ਉਸ ਟਾਈਮ ਨਾ ਆਪਣੇ ਮਨ ਦੇ ਵਿੱਚ ਅਰਦਾਸ ਕਰਨੀ ਹੈ ਜੋ ਵੀ ਤੁਹਾਡੇ ਮਨ ਦੇ ਵਿੱਚ ਹੈ ਵਾਹਿਗੁਰੂ ਜੀ ਸਾਡੇ ਪਰਿਵਾਰ ਨੂੰ ਖੁਸ਼ੀਆਂ ਦੇ ਦਿਓ ਵਾਹਿਗੁਰੂ ਸਾਡੇ ਘਰ ਦੇ ਵਿੱਚ ਅਸੀਂ ਘਰ ਬਣਾਉਣਾ ਚਾਹੁੰਦੇ ਆ ਜਾਂ ਸਾਡੇ ਬੱਚੇ ਨਹੀਂ ਪੈਣੇ ਦੇ ਵਿੱਚ ਹੈ ਸਾਡੇ ਘਰ ਦੇ ਵਿੱਚ ਬਹੁਤ ਨੈਗੇਟਿਵਿਟੀ ਹੈ ਬਹੁਤ ਗਰੀਬੀ ਹੈ ਬਹੁਤ ਵਾਹਿਗੁਰੂ ਜੀ ਸਾਡੇ ਘਰ ਦੇ ਵਿੱਚ ਹੈ ਸਾਡੇ ਮਾੜੇ ਕਰਮਾਂ ਨੂੰ ਕੱਟ ਕੇ ਪਿਤਾ ਜੀ ਇੱਥੇ ਵੀ ਲਿਖਣ ਵਾਲੇ ਤੁਸੀਂ ਹੋ ਤੇ ਅੱਗੇ ਵੀ ਲਿਖਣ ਵਾਲੇ ਤੁਸੀਂ ਹੋ ਵਾਹਿਗੁਰੂ ਜੀ ਕਿਰਪਾ ਕਰੋ ਜੋ ਅਸੀਂ ਕਰ ਰਹੇ ਹਾਂ ਕਹਿੰਦੇ ਜੋ ਮੈਂ ਕੀ ਆ ਸੋ ਮੈਂ ਪਾਇਆ ਦੋਸਤਾਂ ਨਾ ਦੀਜਾ ਅਬਰ ਜਨਾ ਪਿਤਾ ਜੀ ਕਿਸੇ ਦਾ ਕੋਈ ਕਸੂਰ ਨਹੀਂ ਕਿਸੇ ਦੇ ਕੋਈ ਮਾਰੇ ਕਰਮਾ ਕਰਕੇ ਨਹੀਂ ਇਹ ਮੇਰੇ ਕਰਮਾ ਕਰਕੇ ਹੋਇਆ ਝੋਲੀ ਅੱਡ ਕੇ ਅਰਦਾਸ ਕਰੋਂਗੇ ਨਾ ਤਾਂ ਵਾਹਿਗੁਰੂ ਜੀ ਕਦੇ ਤੁਹਾਨੂੰ ਖਾਲੀ ਨਹੀਂ ਜਾਣ ਦਿੰਦੇ ਦੇਖੋ ਇਹ ਇੱਕ ਉਸ ਪ੍ਰਮਾਤਮਾ ਦੀ ਬੱਚੀ ਲਾ ਲਓ ਤੁਹਾਡੇ ਭੈਣ ਲਾ ਲਓ ਛੋਟੀ ਵੱਡੀ ਬੱਚਿਆਂ ਦੀ ਦੇਖੋ ਤੁਹਾਡਾ ਵੀ ਵਿਸ਼ਵਾਸ ਵਾਹਿਗੁਰੂ ਜੀ ਦੇ ਅੱਗੇ ਪੱਕਾ ਹੋ ਜੇ ਬਸ ਇਹੀ ਮੇਰਾ ਮਕਸਦ ਹੈਗਾ ਇਹ ਨਹੀਂ ਹੈਗਾ ਵੀ ਇੱਕ ਮੋਬਾਈਲ ਉੱਪਰ ਵੈਸੇ ਵੀ ਦੇਖਦੇ ਆਂ ਜੇ 2-4 ਮਿੰਟ ਤੁਸੀਂ ਮੇਰੀ ਗੱਲ ਨੂੰ ਸੁਣ ਕੇ ਤੁਹਾਡਾ ਕਿਸੇ ਦਾ ਜੀਵਨ ਬਦਲ ਜਾਏ ਜੇ 100 ਦੇਖਦੇ ਉਹਦੇ ਵਿੱਚੋਂ ਜੇ 5 ਨੇ ਵੀ ਅਸਰ ਕਰ ਲਿਆ ਤਾਂ ਉਹਨਾਂ ਦਾ ਜੀਵਨ ਬਦਲਦਾ ਇਸ ਤੋਂ ਪਰੇ ਕੁਛ ਨਹੀਂ ਹੈ ਯਕੀਨ ਮੰਨਿਓ ਜਿਹੜੀਆਂ ਪੈਣਾ ਨੂੰ ਲੱਗਦਾ ਵੀ ਸਾਡੇ ਪਰਿਵਾਰ ਦੇ ਵਿੱਚੋਂ ਨਸ਼ਾ ਚਲਿਆ ਜਾਵੇ ਸਾਡੇ ਪਰਿਵਾਰ ਦੇ ਵਿੱਚੋਂ ਹਨਾ ਸ਼ਰਾਬ ਦਾ ਨਸ਼ਾ ਚਿੱਟੇ ਦਾ ਨਸ਼ਾ ਜੋ ਵੀ ਚਾਹੇ ਚਲਿਆ ਜਾਵੇ ਤਾਂ ਤੁਸੀਂ 1.5 ਮਹੀਨਾ ਨਾ 41 ਦਿਨ ਸੁੱਕ ਕੇ ਅਰਦਾਸ ਦੇ ਵਿੱਚ ਜਾਣ ਲੱਗ ਜਾਓ ਗੁਰੂ ਘਰ ਤੇ ਨਿਸ਼ਾਨ ਸਾਹਿਬ ਦੀ ਸੇਵਾ ਕਰਨ ਲੱਗ ਜਓ ਜੁੱਤੀਆਂ ਦੀ ਸੇਵਾ ਕਰਨ ਲੱਗ ਜਓ 41 ਦਿਨ ਲਗਾਤਾਰ ਜਿਹੜੀ ਪੈਣਾ ਆਪਣੇ ਪਤੀ ਲਈ ਜਾਂ ਆਪਣੇ ਭਰਾ ਲਈ ਕਿਤੇ ਵੀ ਤੁਸੀਂ ਹਨਾ ਜਾਣਦੇ ਹੋ ਮੈਂ 101% ਯਕੀਨ ਦੇ ਨਾਲ ਤੁਹਾਨੂੰ ਵਾਈਗਰੂ ਜੀ ਤੇ ਭਰੋਸਾ ਰੱਖ ਕੇ ਕਹਿ ਸਕਦੇ ਕਹਿੰਦੇ ਤੇਰੇ ਭਰੋਸੇ ਪਿਆਰੇ ਮੈਂ ਲਾੜ ਲੜਾਇਆ ਉਸ ਵਾਈਗਰੂ ਜੀ ਦੇ ਭਰੋਸੇ ਹੀ ਮੈਂ ਤੁਹਾਨੂੰ ਇਹ ਸਾਰੀਆਂ ਗੱਲਾਂ ਦੱਸ ਰਹੀਆਂ ਕਿਉਂਕਿ ਮੈਨੂੰ ਉਹਨਾਂ ਨੇ ਹੀ ਇਸ ਰਸਤੇ ਤੇ ਤੋਰਿਆ ਮੈਂ ਤਾਂ ਬਹੁਤ ਅਲੱਗ ਰਸਤੇ ਤੇ ਸੀਗੀ ਕਦੇ ਵੀ ਮੈਂ ਆਪਣੇ ਸਿਮਰਨ ਦੀ ਗੱਲ ਤੁਹਾਡੇ ਨਾਲ ਕਦੇ ਵੀ ਕੀਤੀ ਨਹੀਂ ਸੀ ਜਦੋਂ ਮੈਂ ਚੈਨਲ ਬਣਾਇਆ ਸੀ ਪਤਾ ਨਹੀਂ ਵਾਈਕਰੂ ਜੀ ਨੇ ਕਿਵੇਂ ਇਸ ਰਸਤੇ ਤੇ ਮੋੜਿਆ ਕਿ ਕਿਵੇਂ ਪੈਂਡ ਭਰਾਵਾਂ ਦੇ ਨਾਲ ਜੁੜਨਾ ਸੀ ਕੀ ਰਜਾ ਵਾਈਕਰੂ ਜੀ ਦੀ ਮੈਨੂੰ ਨਹੀਂ ਪਤਾ ਇਸ ਬਾਰੇ ਤੇ 41 ਦਿਨ ਤੁਸੀਂ ਬਿਨਾ ਨਾਂ ਗਾ ਪਾਈ ਚਾਹੇ ਮੇਰ ਨੇਰੀ ਮੀਂਹ ਚੱਕੜ ਬਿਮਾਰੀ ਕੁਛ ਵੀ ਆ ਜੇ ਜਿਹੜੀ ਭੈਣ ਨੇ 41 ਦਿਨ ਲਗਾਤਾਰ ਜਾ ਕੇ ਅਰਦਾਸ ਦੇ ਵਿੱਚ ਓਲੀ ਅਟਕੇ ਆਪਣੇ ਪਤੀ ਲਈ ਆਪਣੇ ਭਰਾ ਲਈ ਆਪਣੇ ਬੱਚਿਆਂ ਲਈ ਮੰਗ ਲਿਆ ਨਾ ਤੁਹਾਡੇ ਬੱਚਿਆਂ ਦਾ ਵਿਆਹ ਨਹੀਂ ਹੋ ਰਿਹਾ ਜਾਂ ਨਸ਼ੇ ਤੋਂ ਕੋਈ ਕੁਝ ਵੀ ਤੁਸੀਂ ਮੰਗਣਾ ਚਾਹੁੰਦੇ ਹੋ ਨਾ ਹੋਵੇ ਤਾਂ ਮੈਨੂੰ ਕਹਿ ਦੇਵੀਂ ਭੈਣੇ ਤੂੰ ਗਲਤ ਸੀ ਇਹ ਸਾਡੀ ਮੇਰੀ ਖੁਦ ਦੀ ਹੱਡ ਬੀਤੀ ਹੈ ਮੇਰੀ ਖੁਦ ਦੀ ਜੀਵਨੀ ਹੈ ਕਿ ਇਹ ਚੀਜ਼ ਦੇ ਨਾਲ ਤੁਹਾਡੇ ਘਰ ਦੇ ਵਿੱਚੋਂ ਹਰ ਇੱਕ ਦੁੱਖ ਜਾਵੇਗਾ ਤੇ ਜਿਹੜਾ ਮੈਂ ਤੁਹਾਨੂੰ ਇਹ ਛੋਟਾ ਜਿਹਾ ਉਪਾਅ ਦੱਸਿਆ ਤੇ ਉਹ ਮਾਲਾ ਵਾਲਾ ਦੱਸਿਆ ਇੱਕ ਮਾਲਾ ਤੁਸੀਂ ਹਰ ਰੋਜ਼ ਇਸ ਤਰੀਕੇ ਨਾਲ ਜਪਣੀ ਹੈ ਮਾੜਾ ਜੇ ਆਪਾਂ ਤੋਂ ਪਹਿਲਾਂ ਵੀ ਅਰਦਾਸ ਕਰਨੀ ਤੇ ਬਾਅਦ ਵਿੱਚ ਵੀ ਅਰਦਾਸ ਕਰਨੀ ਹੈ ਇੱਕ ਸ਼ਾਮ ਨੂੰ ਨਾ ਸੌਣ ਵੇਲੇ ਤੁਸੀਂ ਰੱਖਿਆ ਦੇ ਸ਼ਬਦ ਤੇ ਕੀਰਤਨ ਸੁਣਾ ਸਭ ਜੀ ਦਾ ਪਾਠ ਕਰਕੇ ਜਰੂਰ ਸੌਇਆ ਕਰੋ ਕਦੇ ਵੀ ਤੁਹਾਨੂੰ ਮਾੜੇ ਸੁਪਨੇ ਕਦੇ ਵੀ ਤੁਹਾਡੇ ਘਰ ਦੇ ਵਿੱਚ ਨੈਗੇਟਿਵਿਟੀ ਨਹੀਂ ਆਵੇਗੀ ਤੇ ਵਾਹਿਗੁਰੂ ਜੀ ਦਾ ਮਿਹਰਾਂ ਦੀ ਵਰਤਣ ਗਿਆ ਤੇ ਤੁਹਾਡੇ ਵਿੱਚ ਵਾਹਿਗੁਰੂ ਜੀ ਦੀਆਂ ਜਿਹੜੀਆਂ ਸੀਧੀ ਅਕਾਸ਼ੀ ਫੌਜਾਂ ਨੇ ਉਹਨਾਂ ਦੇ ਪਹਿਰੇ ਲੱਗਣਗੇ ਕਾਲ ਯੁਗ ਦੇ ਤੱਤੇ ਚੋਲਿਆਂ ਤੋਂ ਤੁਹਾਡੇ ਪਰਿਵਾਰ ਨੂੰ ਬਚਾ ਕੇ ਰੱਖੇਗਾ ਦੇਖੋ ਹਰੇਕ ਕਹਿੰਦਾ ਕਾਲ ਯੁਗ ਹੈ ਜੀ ਐ ਹੋ ਰਿਹਾ ਜੀ ਐ ਹੋ ਰਿਹਾ ਜੀ ਦੇਖੋ ਸਾਰੇ ਹੋ ਐ ਤੇ ਮੈਂ ਕਈ ਵਾਰੀ ਸੋਚਦੀ ਹ ਤੇਰੇ ਹੀ ਬਣਾਏ ਹੋਏ ਆ ਤੇਰਾ ਹੀ ਸਭ ਕੁਝ ਹੈ ਤੇ ਸਾਡਾ ਪਰਿਵਾਰ ਉਸ ਵਾਈ ਗੁਰੂ ਜੀ ਦੀ ਮਿਹਰ ਦੇ ਨਾਲ ਨਾ ਸਾਰੇ ਮੇਰੇ ਪਪਾ ਜੀ ਬੇਟਾ ਪਤੀ ਜੀ ਸਾਰੇ ਨਾ ਬਹੁਤ ਦੂਰ ਨੇ ਵੀ ਕਲ ਜੁਗ ਉਹਨਾਂ ਕੋਲੇ ਆਉਂਦਾ ਜਿਹੜੇ ਕਲ ਜੁਗ ਨੂੰ ਆਪ ਹਾਕਾ ਮਾਰਦੇ ਆਪਾਂ ਕਹਿੰਦੇ ਨੂੰ ਕਲ ਜੁਗ ਆਪਣੇ ਬੱਚਿਆਂ ਨੂੰ ਸੰਯੰਗੇ ਸੰਸਕਾਰ ਦੇਵੋਗੇ ਆਪਣੇ ਪਰਿਵਾਰ ਨੂੰ ਆਪਣੇ ਮਾਤਾ ਪਿਤਾ ਦੀ ਸੇਵਾ ਕਰੋਗੇ ਨਾ ਮੈਂ ਇੱਕ ਦੋ ਦਿਨ ਦੇ ਵਿੱਚ ਤੁਹਾਨੂੰ ਆਪਦੀ ਜੀਵਨ ਦੀ ਸਾਰੇ ਵੀਡੀਓ ਵੀ ਪਾਉਂਗੀ ਵੀ ਮੈਂ ਸਵੇਰ ਤੋਂ ਲੈ ਕੇ ਸ਼ਾਮ ਤੱਕ ਕਿਵੇਂ ਆਪਦੇ ਪਰਿਵਾਰ ਨੂੰ ਸੰਭਾਲਦੀ ਆ ਕਿਉਂਕਿ ਇੱਕ ਤਾਂ ਗਰਮੀ ਹੈ ਇੱਕ ਟਾਈਮ ਨਹੀਂ ਲੱਗ ਰਿਹਾ ਕੁਛ ਮੇਰਾ ਵੀ ਸਰੀਰ ਡਾਊਨ ਜਾ ਹੋ ਜਾਂਦਾ ਹੁੰਦਾ ਹੈ ਨਾ ਵੀ ਫਿਰ ਬਸ ਐ ਹੋ ਜਾਂਦਾ ਵੀ ਗਰਮੀ ਬਹੁਤ ਜ਼ਿਆਦਾ ਹੈ ਜੀ ਤਾਂ ਆਪਾਂ ਮਿਲਾਂਗੇ ਹੁਣ ਅਗਲੀ ਵੀਡੀਓ ਦੇ ਵਿੱਚ ਇਹ ਉਪਾਅ ਤੁਸੀਂ ਜ਼ਰੂਰ ਕਰਨਾ ਮਿਲਾਂਗੇ ਆਪਾਂ ਹੁਣ ਅਗਲੀ ਵੀਡੀਓ ਦੇ ਵਿੱਚ ਉਹ ਤੱਕ ਲਈ ਸਾਰੇ ਪੈਨਪ੍ਰਾ ਨੂੰ ਸਤਿ ਸ੍ਰੀ ਅਕਾਲ ਤੇ ਮੈਂ ਦੂਸਰੇ ਦੋਨੋਂ ਚੈਨਲਾਂ ਦਾ ਲਿੰਕ ਡਿਸਕ੍ਰਿਪਸ਼ਨ ਦੇ ਵਿੱਚ ਪਾਉਂਗੀ ਜਿਹੜੇ ਜਿਹੜੇ ਪੈਨਪ੍ਰਾ ਪਿਆਰ ਕਰਦੇ ਆ ਤਾਂ ਉਸ ਨੂੰ ਜ਼ਰੂ That's